ਹਾਂਜੀ।
ਜੋੜਾ ਘਰ।
ਬਾਪੂ ਦਾ ਕੀ ਨਾਮ ਹੈ?
ਜਰਨੈਲ ਸਿੰਘ ਸਰਦਾਰ ਜਰਨੈਲ ਸਿੰਘ। ਸਰਦਾਰ ਜਰਨੈਲ ਸਿੰਘ ਜੀ।
ਤੁਹਾਡਾ ਨਾਮ ਸਰਦਾਰ?
ਸੰਦੀਪ ਸਿੰਘ।
ਸਰਦਾਰ?
ਸੰਦੀਪ ਸਿੰਘ।
ਸਰਦਾਰ ਹੀ ਆ?
ਇਹ ਤਾਂ ਬਸ।
ਆ ਫੜੋ ਟੋਪੀ ਮੁੰਡੇ ਦੀ, ਇਹ ਉਹ ਲਿਆਓ। ਸਰਦਾਰ ਜੀ, ਤਖਤ ਤੇ ਟੋਪੀ ਪਾ ਕੇ ਨਹੀਂ ਆਉਣਾ।
ਨਹੀਂ ਆਉਂਦਾ।
ਕਦੀ ਵੀ।
ਆ ਵੀ ਰੱਖ ਲਾ, ਠੀਕ ਆ। ਹਾਂਜੀ ਹਾਂਜੀ ਹਾਂਜੀ।
ਕਦੀ ਵੀ। ਸਿੱਖਾਂ ਦੇ ਪੁੱਤ ਆਪਾਂ। ਬਾਪੂ ਸਰਦਾਰ ਆ,
ਹਾਂਜੀ।
ਤੁਸੀਂ ਸਰਦਾਰ। ਕੀ ਕਰਦੇ ਉਦਾਂ?
ਮੈਂ ਜਿੰਮ ਲੈ ਕੇ।
ਤਕੜਾ ਤੁਹਾਡਾ।
ਹਾਂਜੀ।
ਨਹੀਂ, ਵੈਸੇ ਕਾਰੋਬਾਰ ਕੀ ਕਰਦੇ?
ਖੇਤੀਬਾੜੀ।
ਕਿੰਨੀਆਂ ਪੈਲੀਆਂ? ਕਿੰਨੇ ਪੁੱਤ ਆ?
ਕੋਈ ਨਹੀਂ,
ਨਹੀਂ, ਤੇਰੇ ਜਵਾਕ ਕਿੰਨੇ? ਕਿੰਨੀ ਉਮਰ ਹੋ ਗਈ?
ਨਹੀਂ,
ਫਿਰ ਕਰਾ ਲਾ।
ਬਾਹਰ ਦਾ ਮੈਂ ਲੱਗੀ ਹੋਈ ਹੈ।
ਫਿਰ ਵਿਆਹ ਤੇ ਕਰਾ ਲਓ। ਤੇ ਸਿੱਖਾਂ ਦੀ ਆਬਾਦੀ ਕਿੱਦਾਂ ਵਧਣੀ?
ਹੋਗੀ।
ਹੈਂ? ਟਾਈਮ ਸਿਰ ਆਨੰਦ ਕਾਰਜ ਹੋਣਾ ਚਾਹੀਦਾ।
ਹਾਂਜੀ ਹਾਂਜੀ।
25 ਸਾਲ ਤੇ ਚਾਹੀਦਾ, ਠੀਕ ਆ? ਤੇ ਸਮੇਂ ਸਿਰ ਹੋਊਗਾ, ਫਿਰ ਜਦੋਂ ਨੂੰ ਤੁਸੀਂ 40 45 ਜਾਓਗੇ, ਬੱਚੇ ਬਰਾਬਰ ਦੇ ਹੋ ਜਾਣਗੇ, ਫਿਰ ਉਹਨਾਂ ਦੀ ਸੰਭਾਲ ਵਧੀਆ ਹੋ ਜਾਊਗੀ।
ਹਾਂਜੀ।
8 ਕਿੱਲੇ ਹੈਗੇ, ਤੁਸੀਂ ਬਾਹਰ ਦੀ ਲੋੜ ਆ?
ਭੈਣਾਂ ਬਾਹਰ ਜੀ।
ਅੱਛਾ, ਨਹੀਂ ਉਹ ਤਾਂ ਫਿਰ ਘੁੰਮਣ ਫਿਰਨ ਚੱਲ ਜਾਓ।
ਹਾਂਜੀ, ਘੁੰਮਣ ਫਿਰਨ ਲਈ ਲਾਇਆ।
ਅੱਛਾ, ਟੂਰਿਸਟ ਲਾਇਆ। ਆਉਣਾ ਵਾਪਸ ਕਿ ਉੱਥੇ ਰਹਿਣਾ?
ਸਰਕਾਰਾਂ ਵਾਲਾ ਮਾੜੀ ਹੈ ਜੀ।
ਸਰਕਾਰਾਂ ਮਾੜੀਆਂ ਕੀ ਕਰਦੀਆਂ?
ਹਾਂਜੀ। ਆਹੀ ਨਸ਼ੇ ਦੇ ਲੜਾਈਆਂ ਜੀ।
ਪਰ ਵੇਖੋ, ਪੰਜਾਬ ਤੇ ਆਪਣਾ ਨਾ।
ਪੰਜਾਬ ਇਕੱਲਾ ਬੰਦਾ ਤਾਂ ਸੰਭਾਲ ਨਹੀਂ ਸਕਦਾ ਜੀ।
ਪੰਜਾਬ ਗੁਰੂ ਸੰਭਾਲਦਾ ਵਾ।
ਹਾਂ, ਤਾਂ ਹੀ ਤਾਂ ਬਚਿਆ ਹੋਇਆ ਹੈ।
ਹੁਣ ਤੁਸੀਂ ਇੱਥੇ ਸੇਵਾ ਕਰਨ ਆਏ ਹੋ, ਤੁਹਾਨੂੰ ਕਿਸੇ ਨੇ ਕਿਹਾ ਥੋੜਾ, ਤੁਹਾਨੂੰ ਗੁਰੂ ਨੇ ਕਿਹਾ ਵੀ ਸੇਵਾ ਕਰਨੀ।
ਤਾਂ ਹੀ ਤਾਂ ਬਚਿਆ ਹੋਇਆ ਜੀ।
ਤੁਹਾਡੇ ਅੰਦਰ ਭਾਵਨਾ ਪੂਰੀ ਆ, ਹਨਾ?
ਹਾਂਜੀ ਹਾਂਜੀ।
ਆਪਾਂ ਜਿਵੇਂ ਦੇ ਮਰਜ਼ੀ ਆ, ਗੁਰੂ ਪ੍ਰਤੀ ਤਾਂ ਆਪਾਂ ਸਮਰਪਿਤ ਹੀ ਆ। ਪਰ ਇਹ ਗੱਲ ਤੁਹਾਡੀ ਠੀਕ ਆ, ਮਤਲਬ ਜਾਇਜ਼ ਆ, ਇਹ ਥੋੜਾ ਜਿਹਾ ਤਾਂ ਹੈ।
ਹਾਂਜੀ।
ਨਸ਼ਾ ਕਿੰਨਾ ਕੁ ਇੱਥੇ? ਚਿੱਟਾ ਵਾ?
ਚਿੱਟੀ ਹੈ ਮੇਨ ਤਾਂ, ਹੁਣ ਤਾਂ ਦੂਜੇ ਨਸ਼ੇ ਤਾਂ ਕੀ ਕਰਦੇ ਆਪਾਂ ਨੂੰ ਜੀ, ਚਿੱਟੀ ਮਾਰਦੇ ਜੀ ਬਸ।
ਕੋਈ ਨਹੀਂ, ਤੁਸੀਂ ਤਗੜੇ ਰਹਿਣਾ। ਮੈਂ ਮਹਾਰਾਜ ਅੱਗੇ ਅਰਦਾਸ ਕਰੂੰ, ਤੁਹਾਡੀ ਮਨ ਭਾਵਨਾ ਪੂਰੀ ਕਰੇ ਗੁਰੂ। ਪਰ ਆਪਾਂ ਗੁਰਦੁਆਰੇ ਪਰਨਾ ਤੇ ਪਟਕਾ ਬੰਨ੍ਹ ਗਿਆ।
ਹਾਂ, ਇੱਥੇ ਆ ਕੇ ਬਣਦਾ ਹੁੰਦਾ ਮੈਂ ਇੱਥੇ ਲਾ ਦੇਣਾ ਹੁੰਦਾ ਮੈਂ ਨਾ।
ਟੋਪੀ ਟੋਪੀ ਸੇ ਮਹਾਰਾਜ ਕਹਿੰਦੇ ਹੋਏ ਪਟਕਾ ਬੰਨ੍ਹ ਲਓ, ਕੀ ਹੋਇਆ ਆਪਾਂ ਨੂੰ?
ਹਾਂਜੀ ਹਾਂਜੀ।
ਇਹ ਵੇਖ ਲਾ ਵੀ ਗੁਰੂ ਨੇ ਇੱਥੇ ਭੇਜਣਾ ਹੈ, ਅਸੀਂ ਵੀ ਆਉਣਾ।
ਹਾਂਜੀ, ਸਹੀ ਗੱਲ ਹੈ।
ਸੇਵਾ ਇਦਾਂ ਕਰਦੇ ਰਹੋ, ਗੁਰੂ ਮਹਾਰਾਜ ਤੁਹਾਡੀ ਭਾਵਨਾ ਪੂਰੀ ਕਰਨਗੇ। ਸੋਹਣਾ ਲੱਗਦਾ ਵਾ।
ਬੰਦਾ ਹੁੰਦਾ ਜੀ ਮੈਂ।
ਬੰਦੇ ਨੇ ਅੱਜ ਸੋਹਣਾ ਲੱਗਦਾ ਵਾ। ਇਹਦੇ ਚਲੋ ਠੀਕ ਆ, ਤਕੜੇ ਰਹਿਣਾ। ਜਿੰਮ ਲਾਉਣੇ ਤਾਂ ਲਾਓ, ਮੁੰਡਿਆਂ ਨੂੰ ਨਸ਼ਿਆਂ ਤੋਂ ਬਚਣਾ ਆਪਾਂ ਸਾਰਿਆਂ ਇਕੱਠੇ ਹੋ ਕੇ।
ਠੀਕ ਹੈ ਜੀ। ਵਾਹਿਗੁਰੂ।
ਖਾਲਸਾ ਵਾਹਿਗੁਰੂ।